ਪੰਜਾਬ ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌਵਾਂ ਸ਼ਹੀਦੀ ਦਿਹਾੜਾ ਮਨਾ ਰਹੀ ਹੈ, ਜਿਹਦੇ ਲਈ ਪੰਜਾਬ ਸਰਕਾਰ ਪੰਜਾਬ ਦੇ ਖਜ਼ਾਨੇ ਦਾ ਧੂੰਆਂ ਵੀ ਕੱਢ ਰਹੀ ਹੈ। ਜੇਕਰ ਇਹ ਕਹਿਣਾ ਹੋਵੇ ਕਿ ਪੰਜਾਬ ਸਰਕਾਰ ਗੁਰੂ ਤੇਗ ਬਹਾਦਰ ਜੀ ਦੀਆਂ ਸਿੱਖਿਆਵਾਂ ਤੇ ਚੱਲ ਕੇ ਉਹ ਮਨਾ ਰਹੀ ਹੈ, ਤਾਂ ਇਹ ਬਿਲਕੁਲ ਉਹਨਾਂ ਦੀ ਗੱਲ ਤੇ ਨਹੀਂ ਢੁਕਦਾ। ਪਰ ਆਪਣੀ ਮਸ਼ਹੂਰੀ ਲਈ, ਆਪਣੀ ਵਾਹ-ਵਾਹ ਖੱਟਣ ਲਈ ਜੋ ਪੰਜਾਬ ਦੇ ਖਜ਼ਾਨੇ ਦਾ ਧੂੰਆਂ ਜਿਹੜੀ ਪੰਜਾਬ ਸਰਕਾਰ ਕੱਢ ਰਹੀ ਹੈ, ਉਹਨੂੰ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਦੋ ਤਰੀਕੇ ਨਾਲ ਪੰਜਾਬ ਦੇ ਜਿਹੜਾ ਖਜ਼ਾਨੇ ਦਾ ਧੂੰਆਂ ਨਿਕਲ ਰਿਹਾ ਹੈ, ਇੱਕ ਤਾਂ ਐਡ ਦੇ ਕੇ ਬਹੁਤ ਵੱਡੇ ਪੱਧਰ ਤੇ ਐਡ, ਤੇ ਦੂਜਾ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਜਿੰਨਾ ਵੀ ਕੁਝ ਜਿਹੜਾ ਹੋ ਰਿਹਾ ਉਹ ਸਾਰੇ ਪੈਸੇ ਦਿੱਲੀ ਦੀਆਂ ਕੰਪਨੀਆਂ ਨੂੰ ਜਾ ਰਹੇ ਹੈ। ਐਡਵਰਟਾਈਜ਼ਮੈਂਟ ਦਿੱਲੀ ਕੋਲੇ ਹੈ, ਤੇ ਜਿਹੜੇ ਵੀ ਨਗਰ ਕੀਰਤਨ ਨਿਕਲ ਰਹੇ ਆ ਉਹਨਾਂ ਦੇ ਵਿੱਚੋਂ ਟਰੱਕ ਹੈ ਉਹ ਯੂਪੀ ਜਾਂ ਬਾਹਰਲੀਆਂ ਸਟੇਟਾਂ ਦੇ ਹੈ। ਮਤਲਬ ਕੀ ਕਿ ਪੰਜਾਬ ਦੇ ਪੈਸੇ ਦੇ ਸਿਰ ਤੇ ਗੁਰੂ ਤੇਗ ਬਹਾਦਰ ਜੀ ਜੀ ਦੇ ਆੜ ਦੇ ਵਿੱਚ ਜਿਹੜਾ ਇਹ ਸਾਰਾ ਕੁਝ ਚੱਲ ਰਿਹਾ ਹੈ। ਤੁਸੀਂ ਦੇਖ ਲਓ ਕਿ ਨਗਰ ਕੀਰਤਨ ਦੇ ਵਿੱਚ ਗੱਡੀਆਂ ਯੂਪੀ ਦੀਆਂ, ਨਗਰ ਕੀਰਤਨ ਦੇ ਵਿੱਚ ਜਿਹੜੀ ਸੰਗਤ ਆ ਉਹ ਪੁਲਿਸ ਹੁੰਦੀ ਹੈ, ਕਿਉਂਕਿ ਲੋਕਾਂ ਦਾ ਇਹਨਾਂ ਦੇ ਨਗਰ ਕੀਰਤਨਾਂ ਤੇ ਉਸ ਤਰੀਕੇ ਦਾ ਉਤਸ਼ਾਹ ਨਹੀਂ ਹੈ, ਕਿਉਂਕਿ ਲੋਕਾਂ ਨੂੰ ਪਤਾ ਸਰਕਾਰ ਦੀਆਂ ਪਾਲਿਸੀਆਂ ਤੇ ਕਿ ਗੁਰੂ ਤੇਗ ਬਹਾਦਰ ਜੀ ਦਾ ਨਾਂ ਤਾਂ ਵਰਤਿਆ ਜਾ ਰਿਹਾ, ਪਰ ਉਹਨਾਂ ਦੇ ਸਿਧਾਂਤਾਂ ਦੇ ਨੇੜੇ ਤੇੜੇ ਵੀ ਨਹੀਂ ਹੈ। ਗੁਰੂ ਤੇਗ ਬਹਾਦਰ ਜੀ ਮਾਨਵਤਾ ਨੂੰ ਪਿਆਰ ਕਰਨ ਵਾਲੇ ਤੇ ਉਹ ਅਜਿਹੇ ਗੁਰੂ ਸਨ ਜਿਨ੍ਹਾਂ ਨੇ ਆਪਣੀ ਕੁਰਬਾਨੀ ਦੂਜਿਆਂ ਦੀ ਰੱਖਿਆ ਲਈ ਦਿੱਤੀ, ਜਿਨ੍ਹਾਂ ਨੇ ਆਪਣੀ ਕੁਰਬਾਨੀ ਜਿਹੜੀ ਆ ਉਹ ਦੂਜਿਆਂ ਦੀ ਰੱਖਿਆ ਲਈ ਦਿੱਤੀ। ਸ਼ਾਂਤੀ ਦੇ ਪੁੰਜ ਸੀ ਕਿ ਆਪਣੀ ਕੁਰਬਾਨੀ ਦੇ ਦਿੱਤੀ ਮਾਨਵਤਾ ਲਈ। ਪਰ ਇੱਥੇ ਤਾਂ ਸਰਕਾਰ ਲੋਕਾਂ ਤੇ ਡੰਡੇ ਚਲਾ ਰਹੀ ਹੈ, ਜਿਹੜੇ ਹੈ ਮੁਲਾਜ਼ਮ ਜਿਹੜੇ ਬੇਰੁਜ਼ਗਾਰ ਆ ਉਹਨਾਂ ਨੂੰ ਕੁੱਟ ਰਹੀ ਹੈ, ਕਿਸਾਨਾਂ ਨੂੰ ਕੁੱਟ ਰਹੀ ਹੈ, ਜਿਹੜੇ ਮਜ਼ਦੂਰ ਆ ਉਹਨਾਂ ਨੂੰ ਕੁੱਟ ਰਹੀ ਹੈ। ਇਹ ਤਾਂ ਉਹਨਾਂ ਦੇ ਸਿਧਾਂਤ ਦੇ ਨੇੜੇ ਤੇੜੇ ਵੀ ਨਹੀਂ। ਇਹ ਤਾਂ ਉਹੀ ਦਿੱਲੀ ਦਾ ਰੂਪ ਧਾਰਨ ਕਰੀ ਬੈਠੀ ਹੈ ਜਿਹੜੀ ਉਸ ਸਮੇਂ ਦਿੱਲੀ ਨੇ ਗੁਰੂ ਜੀ ਨੂੰ ਜਿਹੜੀ ਹੈ ਉਹ ਸਜ਼ਾ ਦਿੱਤੀ, ਗੁਰੂ ਜੀ ਤੇ ਜਿਹੜੇ ਜਿਸ ਤਰੀਕੇ ਨਾਲ ਤਸੀਹੇ ਦਿੱਤੇ ਗੁਰੂ ਜੀ ਨੂੰ। ਪਰ ਇੱਥੇ ਸਰਕਾਰ ਇਹ ਪ੍ਰਟੈਂਡ ਕਰ ਰਹੀ ਹੈ, ਜਿਹਦੇ ਤਹਿਤ ਟੈਂਟ ਸਿਟੀ ਬਣਾਈ ਗਈ ਹੈ, ਉਹਦਾ ਬਹੁਤਾ ਸਿਸਟਮ ਦਿੱਲੀ ਤੋਂ ਆਇਆ, ਜਿਹੜੀਆਂ ਗੱਡੀਆਂ ਚੱਲ ਰਹੀਆਂ ਉਹ ਯੂਪੀ ਦੀਆਂ, ਜਿਹੜੇ ਫਲੈਕਸ ਲੱਗ ਰਹੇ ਆ ਦਿੱਲੀ ਦੀ ਕੰਪਨੀ ਕੋਲ ਠੇਕਾ ਹੈ। ਕੁੱਲ ਮਿਲਾ ਕੇ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਸਾਢੇ ਤਿੰਨ ਸੌਵਾਂ ਸ਼ਹੀਦੀ ਦਿਹਾੜੇ ਦੀ ਆੜ ਦੇ ਵਿੱਚ ਪੰਜਾਬ ਦੇ ਖਜ਼ਾਨੇ ਦਾ ਮੂੰਹ ਦਿੱਲੀ ਵੱਲ ਕੀਤਾ ਜਾ ਰਿਹਾ। ਕੀ ਆ ਜਿਹੜੀ ਮੈਂ ਅਖਬਾਰਾਂ ਦੇ ਇਸ਼ਤਿਹਾਰ ਦਿਖਾਉਣਾ ਹੈ, ਲਗਾਤਾਰ ਤੁਸੀਂ ਦੇਖੋਗੇ ਇੱਕ ਇਸ਼ਤਿਹਾਰ, ਉਸ ਤੋਂ ਬਾਅਦ ਦੂਜਾ, ਉਸ ਤੋਂ ਬਾਅਦ ਤੀਜਾ, ਹਰ ਰੋਜ਼ ਦੇ ਅਖਬਾਰ ਦੇ ਵਿੱਚ ਲੱਖਾਂ ਰੁਪਏ ਦੇ, ਕਰੋੜਾਂ ਰੁਪਏ ਦੇ ਇਸ਼ਤਿਹਾਰ, ਕਿਉਂਕਿ ਅੰਗਰੇਜ਼ੀ ਅਖਬਾਰ ਨੇ, ਹਿੰਦੀ ਅਖਬਾਰ ਨੇ ਪੂਰੇ ਦੇਸ਼ ਦੇ ਵਿੱਚ। ਅਸੀਂ ਕਹਿੰਦੇ ਆ ਕਿ ਇਹ ਚੀਜ਼ਾਂ ਮਨਾਉਣੀਆਂ ਚਾਹੀਦੀਆਂ, ਪਰ ਗੁਰੂ ਜੀ ਇਹਨਾਂ ਚੀਜ਼ਾਂ ਤੇ ਕਦੇ ਵੀ ਹੱਕ ਵਿੱਚ ਨਹੀਂ ਹੋਣੇ ਕਿ ਇਸ ਤਰੀਕੇ ਨਾਲ ਖਜ਼ਾਨੇ ਦੀ ਬਰਬਾਦੀ ਕਰਕੇ ਕੀ ਇਹਦੇ ਨਾਲ ਗੁਰੂ ਤੇਗ ਬਹਾਦਰ ਨੂੰ ਕੋਈ ਖੁਸ਼ੀ ਮਿਲੇਗੀ। ਸਗੋਂ ਉਲਟਾ ਜਿਹੜੀਆਂ ਸਰਕਾਰ ਦੀਆਂ ਪਾਲਿਸੀਆਂ ਉਹ ਤਾਂ ਉਹਨਾਂ ਦੀਆਂ ਸਿੱਖਿਆਵਾਂ ਦੇ ਉਲਟ ਹੈ, ਬਿਲਕੁਲ ਉਹਨਾਂ ਦੇ ਜਿਹੜੀਆਂ ਆਪੋਜੀਟ ਉਤਰਦੀਆਂ। ਉਹ ਤਾਂ ਨਿਮਾਣਿਆਂ ਨਤਾਣਿਆਂ ਦੀ ਗੱਲ ਕਰਦੇ ਸੀ, ਸਿੱਖੀ ਤਾਂ ਹੈ ਹੀ ਨਿਮਾਣਿਆਂ ਨਤਾਣਿਆਂ ਦੀ, ਪਰ ਇੱਥੇ ਤਾਂ ਨਿਮਾਣੇ ਨਤਾਣਿਆਂ ਤੇ ਲਗਾਤਾਰ ਜ਼ੁਲਮ ਹੋ ਰਿਹਾ, ਲਗਾਤਾਰ ਕੁੱਟਿਆ ਜਾ ਰਿਹਾ। ਉਹੀ ਜਿਹੜੀਆਂ ਉਸ ਸਮੇਂ ਦੀਆਂ ਸਰਕਾਰ ਦੀਆਂ ਚਾਲਾਂ ਸੀ ਉਹੀ ਹੁਣ ਲਾਗੂ ਹੋ ਰਹੀਆਂ। ਪਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਖਜ਼ਾਨੇ ਦਾ ਮੂੰਹ ਇਹਨਾਂ ਅਖਬਾਰਾਂ ਵੱਲ, ਇਹਨਾਂ ਐਡਾਂ ਵੱਲ ਮੋੜਿਆ ਜਾ ਰਿਹਾ ਹੈ, ਜਿਸ ਤਰੀਕੇ ਦੇ ਨਾਲ ਲਗਾਤਾਰ ਸ਼ਹਿਰਾਂ ਦੇ ਵਿੱਚ ਬੋਰਡ, ਤੁਸੀਂ ਕਿਸੇ ਵੀ ਸ਼ਹਿਰ ਚਲੇ ਜਾਓ ਉਹ ਭਰੇ ਪਏ ਆ, ਤਾਂ ਉੱਥੋਂ ਇਹ ਸਿੱਧ ਹੁੰਦਾ ਹੈ ਕਿ ਇਸ ਸ਼ਹੀਦੀ ਦਿਹਾੜੇ ਦੀ ਆੜ ਦੇ ਵਿੱਚ ਦਿੱਲੀ ਦੀਆਂ ਆਪਣਿਆਂ ਯਾਰਾਂ ਨਾਲ ਯਾਰੀਆਂ ਪੁਗਾਈਆਂ ਜਾ ਰਹੀਆਂ। ਜਿਵੇਂ ਪਹਿਲਾਂ ਟੈਂਟ ਦਿੱਲੀ ਤੋਂ ਆਉਂਦੇ ਆ ਜਦੋਂ ਕੋਈ ਫੰਕਸ਼ਨ ਕਰਨਾ ਹੁੰਦਾ, ਤਾਂ ਹੁਣ ਲਿਸ ਜਿਹੜੇ ਲੇਜ਼ਰ ਸ਼ੋਅ ਕਰ ਰਹੇ, ਲਾਈਟ ਐਂਡ ਲੇਜ਼ਰ ਸ਼ੋਅ, ਉਹਦਾ ਸਮਾਨ ਵੀ ਦਿੱਲੀ ਤੋਂ, ਜਿਹੜੀਆਂ ਟੈਂਟ ਸਿਟੀਆਂ ਬਣ ਰਹੀਆਂ ਉਹ 'ਚ ਵੀ ਬਹੁਤਾ ਸਮਾਨ ਦਿੱਲੀ ਤੋਂ, ਜਿਹੜੇ ਨਗਰ ਕੀਰਤਨ ਦੇ ਵਿੱਚ ਟਰੱਕ ਆਉਂਦੇ ਆ ਉਹ ਯੂਪੀ ਦਿੱਲੀ ਦੇ, ਜਿਹੜੀਆਂ ਜਿਹੜੇ ਐਡਵਰਟਾਈਜ਼ਮੈਂਟ ਦੀਆਂ ਬੋਰਡ ਲੱਗ ਰਹੇ ਆ ਉਹ ਵੀ ਦਿੱਲੀ ਤੋਂ, ਤੇ ਅਖਬਾਰਾਂ ਨੂੰ ਵੀ ਵੱਡੇ ਪੱਧਰ ਦੇ ਉੱਤੇ ਜਿਹੜੀ ਹੈ ਉਹ ਐਡ ਦਿੱਤੀ ਜਾ ਰਹੀ ਹੈ। ਸੋ ਇਸ ਤੇ ਸੋਚਣਾ ਬਣਦਾ ਕਿ ਕੀ ਜੇ ਵਾਕਈ ਪੰਜਾਬ ਸਰਕਾਰ ਨੇ ਕੋਈ ਗੁਰੂ ਤੇਗ ਬਹਾਦਰ ਜੀ ਲਈ ਕਰਨਾ ਸੀ, ਬੜੇ ਲੰਮੇ ਸਮੇਂ ਤੋਂ ਜਿਹੜੇ ਭਾਈ ਜੈਤਾ ਜੀ ਦੇ ਗੁਰਦੁਆਰੇ ਨੂੰ ਜਾਂਦੀ ਸੜਕ ਉਹਨਾਂ ਦੀ ਸਾਂਭ ਸੰਭਾਲ ਨਹੀਂ ਹੋਈ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਕੋਈ ਸਕੂਲ, ਕੋਈ ਵੱਡੇ ਪੱਧਰ ਦੇ ਉੱਤੇ ਕਾਲਜ, ਕੋਈ ਹਸਪਤਾਲ ਅਜਿਹਾ ਖੋਲ੍ਹਿਆ ਜਾਂਦਾ ਜਿਹੜੀ ਕੋਈ ਵਾਕਈ ਪਤਾ ਲੱਗਦਾ ਕਿ ਸਾਢੇ ਤਿੰਨ ਸੌ ਸਾਲ ਆਇਆ ਸੀ ਤਾਂ ਸਰਕਾਰ ਨੇ ਗੁਰੂ ਜੀ ਦੇ ਨਾਮ ਤੇ ਇਹ ਕੀਤਾ, ਜਿਹਦੇ ਨਾਲ ਗਰੀਬਾਂ ਦਾ, ਮਜ਼ਦੂਰਾਂ ਦਾ ਇਲਾਜ ਹੁੰਦਾ, ਜਾਂ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾਈ ਮੁਫਤ ਹੁੰਦੀ, ਜਾਂ ਕੋਈ ਹਾਈ ਲੈਵਲ ਤੇ ਕੋਈ ਅਜਿਹੀ ਗੱਲ ਹੁੰਦੀ ਜਿਹਦੇ ਨਾਲ ਮਨੁੱਖਤਾ ਨੂੰ ਫਾਇਦਾ ਹੁੰਦਾ, ਕਿਉਂਕਿ ਉਹ ਤਾਂ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਸੀ। ਪਰ ਇਸ ਤਰੀਕੇ ਦੇ ਨਾਲ ਐਡਵਰਟਾਈਜ਼ਮੈਂਟ ਤੇ ਪੈਸੇ ਉਡਾਉਣਾ, ਇਸ ਤਰੀਕੇ ਦੇ ਨਾਲ ਵਾਹ ਵਾਹ ਖੱਟਣ ਲਈ ਪੈਸਾ ਉਡਾਉਣਾ, ਉਹ ਕਿੰਨਾ ਕੁ ਜਾਇਜ਼ ਹੈ? ਸਭ ਨੂੰ ਹੀ ਪਤਾ ਹੈ ਕਿ ਗੁਰੂ ਗੋਬਿੰਦ ਤੇਗ ਬਹਾਦਰ ਜੀ ਦੀ ਜਿਹੜੀ ਪਾਲਿਸੀ ਸੀ, ਸਿੱਖ ਧਰਮ ਦੀ ਪਾਲਿਸੀ ਸੀ, ਸਿਧਾਂਤ ਸੀ, ਉਹਦੇ ਤੇ ਆਮ ਆਦਮੀ ਪਾਰਟੀ ਕਿੰਨਾ ਖਰਾ ਉਤਰ ਰਹੀ ਹੈ। ਆਮ ਆਦਮੀ ਪਾਰਟੀ ਜੇਕਰ ਚਾਹੁੰਦੀ ਹੈ ਤਾਂ ਉਹ ਪ੍ਰੈਸ਼ਰ ਪਾਵੇ ਉਹਨਾਂ ਬੰਦੀ ਸਿੰਘਾਂ ਨੂੰ ਕਢਵਾਉਣ ਲਈ ਸਾਢੇ ਤਿੰਨ ਸੌ ਸ਼ਹੀਦੀ ਦਿਹਾੜੇ ਤੇ, ਜਿਹੜੇ ਸਜ਼ਾਵਾਂ ਪੂਰੀਆਂ ਕਰਕੇ ਵੀ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਆ, ਜਿਹੜੇ ਸਜ਼ਾਵਾਂ ਪੂਰੀਆਂ ਕਰਕੇ ਵੀ ਅੱਜ ਓਨੇ ਹੀ ਦੋਸ਼ੀ ਬਣੇ ਬੈਠੇ ਆ, ਸਭ ਕੁਝ ਕੱਟ ਕੇ ਅੱਜ ਫੇਰ ਉਹਨਾਂ ਜੇਲ੍ਹਾਂ ਵਿੱਚ ਸੜ ਰਹੇ ਆ, ਉੱਥੇ ਬੰਦ ਬੈਠੇ ਆ, ਉਹਨਾਂ ਲਈ ਕੀ ਕਰ ਰਹੇ ਹੋ? ਕੋਈ ਪੱਤਰ ਲਿਖਿਆ ਕਿ ਸਾਢੇ ਤਿੰਨ ਸੌ ਸ਼ਹੀਦੀ ਦਿਹਾੜਾ, ਜਿਹੜੇ ਸਾਡੇ ਗੁਰੂ ਨੇ ਮਾਨਵਤਾ ਲਈ ਇਹ ਸਭ ਕੁਝ ਕੀਤਾ ਸੀ, ਤੁਸੀਂ ਵੀ ਮਾਨਵਤਾ ਦੇ ਨਾਤੇ ਉਹਨਾਂ ਦੇ ਮਾਨਵ ਅਧਿਕਾਰਾਂ ਦੀ ਪਾਲਣਾ ਕਰਦੇ ਹੋਏ ਉਹਨਾਂ ਨੂੰ ਰਿਹਾ ਕਰੋ। ਕੋਈ ਅਜਿਹੀ ਗੱਲ ਕੀਤੀ? ਕੋਈ ਅਜਿਹੀ ਗੱਲ ਨਹੀਂ। ਸਿਰਫ ਤੇ ਸਿਰਫ ਐਡਵਰਟਾਈਜ਼ਮੈਂਟ ਦੇ ਕੇ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਇਹ ਚਾਹਣ ਕਿ ਗੁਰੂ ਤੇਗ ਬਹਾਦਰ ਜੀ ਉਹ ਜਿਹੜੇ ਆ ਉਹ ਖੁਸ਼ ਹੋਣਗੇ ਜਾਂ ਉਹਨਾਂ ਦੀ ਇਹ ਚੀਜ਼ ਨਾਲ ਕੋਈ ਬਹੁਤ ਵੱਡਾ ਫਾਇਦਾ ਹੋਣਾ, ਇਹਦੇ ਨਾਲ ਫਾਇਦਾ ਨਹੀਂ ਹੋਣਾ। ਫਾਇਦਾ ਗੁਰੂ ਤੇਗ ਬਹਾਦਰ ਜੀ ਤਾਂ ਦੇ ਉਹਨਾਂ ਦੇ ਸਿਧਾਂਤਾਂ ਤੇ ਚੱਲਦੇ, ਜੇ ਉਹਨਾਂ ਦੇ ਸਿਧਾਂਤਾਂ ਤੇ ਚੱਲ ਕੇ ਕੋਈ ਮਾਨਵਤਾ ਦੀ ਭਲਾਈ ਵਾਲਾ ਕੰਮ ਕਰਦੇ, ਪਰ ਉਸ ਤਰੀਕੇ ਦਾ ਨਹੀਂ ਹੈ। ਉਲਟਾ ਪੰਜਾਬ ਦੇ ਖਜ਼ਾਨੇ ਦੀ ਬਰਬਾਦੀ ਹੈ। ਇਹ ਖਜ਼ਾਨਾ ਉਹਨਾਂ ਹੀ ਭਾਈ ਜਿਹੜੇ ਲਾਲੋਆਂ ਦੇ ਹੱਥਾਂ ਦੇ ਵਿੱਚੋਂ ਮਿਹਨਤ ਕਰਕੇ ਭਰਿਆ ਜਾਂਦਾ ਹੈ, ਜਿਹੜੇ ਭਾਈ ਲਾਲੋਆਂ ਦੀ ਗੱਲ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ। ਉਹ ਭਾਈ ਲਾਲੋਆਂ ਦਾ ਖਜ਼ਾਨਾ ਲੁਟਾਇਆ ਕਿਹਨਾਂ ਤੇ ਜਾ ਰਿਹਾ? ਮਲਕ ਭਾਗੋਆਂ ਤੇ। ਉਹਨਾਂ ਦੇ ਘਰ ਭਰੇ ਜਾ ਰਹੇ ਇਹਨਾਂ ਐਡਵਰਟਾਈਜ਼ਮੈਂਟਾਂ ਨਾਲ। ਸੋ ਇਹ ਤੇ ਪੰਜਾਬ ਸਰਕਾਰ ਨੂੰ ਗੌਰ ਕਰਨ ਦੀ ਲੋੜ ਹੈ ਕਿ ਇਹ ਜਿਹੜਾ ਤੁਸੀਂ ਖਜ਼ਾਨਾ ਲੁਟਾਉਣ ਤੇ ਤੁਰੇ ਹੋ, ਜਾਂ ਜਿਹੜਾ ਸਾਢੇ ਤਿੰਨ ਸੌ ਸਾਲਾਂ ਮਨਾ ਕੇ ਜਿਸ ਤਰੀਕੇ ਦੇ ਨਾਲ ਖਜ਼ਾਨੇ ਦੀ ਬਰਬਾਦੀ ਕਰ ਰਹੇ ਹੋ, ਇਹ ਗੁਰੂ ਦੇ ਸਿਧਾਂਤਾਂ ਦੇ ਬਿਲਕੁਲ ਉਲਟ ਹੈ। ਇਹ ਗੁਰੂ ਦੇ ਸਿਧਾਂਤਾਂ ਦੇ ਨੇੜੇ ਤੇੜੇ ਵੀ ਨਹੀਂ ਹੈ। ਗੁਰੂ ਇਹਨਾਂ ਚੀਜ਼ਾਂ ਦੇ ਭੁੱਖੇ ਨਹੀਂ ਹੈ, ਪਰ ਗੁਰੂ ਉਹਨਾਂ ਚੀਜ਼ਾਂ ਦੇ ਭੁੱਖੇ ਜੇ ਤੁਸੀਂ ਇਸ ਕੰਮ ਲਈ ਕੋਈ ਮਾਨਵਤਾ ਦੀ ਭਲਾਈ ਵਾਲਾ ਕੰਮ ਕਰਦੇ। ਸੋ ਇਹ ਮਾਨਵਤਾ ਦੀ ਭਲਾਈ ਛੱਡ ਕੇ ਜਿਸ ਤਰੀਕੇ ਦਾ ਐਡ ਤੇ ਖਰਚਾ ਕੀਤਾ ਜਾ ਰਿਹਾ, ਜਿਸ ਤਰੀਕੇ ਨਾਲ ਮਸ਼ਹੂਰੀ ਕੀਤੀ ਜਾ ਰਹੀ ਹੈ, ਇਹ ਪੰਜਾਬ ਲਈ ਵੀ ਚੰਗਾ ਨਹੀਂ ਹੈ ਤੇ ਗੁਰੂਆਂ ਗੁਰੂਆਂ ਦੀਆਂ ਸਿੱਖਿਆਵਾਂ ਦੇ ਵੀ ਨੇੜੇ ਤੇੜੇ ਨਹੀਂ ਹੈ।
ਪੰਜਾਬ ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌਵਾਂ ਸ਼ਹੀਦੀ ਦਿਹਾੜਾ ਮਨਾ ਰਹੀ ਹੈ, ਜਿਹਦੇ ਲਈ ਪੰਜਾਬ ਸਰਕਾਰ ਪੰਜਾਬ ਦੇ ਖਜ਼ਾਨੇ ਦਾ ਧੂੰਆਂ ਵੀ ਕੱਢ ਰਹੀ ਹੈ। ਜੇਕਰ ਇਹ ਕਹਿਣਾ ਹੋਵੇ ਕਿ ਪੰਜਾਬ ਸਰਕਾਰ ਗੁਰੂ ਤੇਗ ਬਹਾਦਰ ਜੀ ਦੀਆਂ ਸਿੱਖਿਆਵਾਂ ਤੇ ਚੱਲ ਕੇ ਉਹ ਮਨਾ ਰਹੀ ਹੈ, ਤਾਂ ਇਹ ਬਿਲਕੁਲ ਉਹਨਾਂ ਦੀ ਗੱਲ ਤੇ ਨਹੀਂ ਢੁਕਦਾ। ਪਰ ਆਪਣੀ ਮਸ਼ਹੂਰੀ ਲਈ, ਆਪਣੀ ਵਾਹ-ਵਾਹ ਖੱਟਣ ਲਈ ਜੋ ਪੰਜਾਬ ਦੇ ਖਜ਼ਾਨੇ ਦਾ ਧੂੰਆਂ ਜਿਹੜੀ ਪੰਜਾਬ ਸਰਕਾਰ ਕੱਢ ਰਹੀ ਹੈ, ਉਹਨੂੰ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਦੋ ਤਰੀਕੇ ਨਾਲ ਪੰਜਾਬ ਦੇ ਜਿਹੜਾ ਖਜ਼ਾਨੇ ਦਾ ਧੂੰਆਂ ਨਿਕਲ ਰਿਹਾ ਹੈ, ਇੱਕ ਤਾਂ ਐਡ ਦੇ ਕੇ ਬਹੁਤ ਵੱਡੇ ਪੱਧਰ ਤੇ ਐਡ, ਤੇ ਦੂਜਾ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਜਿੰਨਾ ਵੀ ਕੁਝ ਜਿਹੜਾ ਹੋ ਰਿਹਾ ਉਹ ਸਾਰੇ ਪੈਸੇ ਦਿੱਲੀ ਦੀਆਂ ਕੰਪਨੀਆਂ ਨੂੰ ਜਾ ਰਹੇ ਹੈ। ਐਡਵਰਟਾਈਜ਼ਮੈਂਟ ਦਿੱਲੀ ਕੋਲੇ ਹੈ, ਤੇ ਜਿਹੜੇ ਵੀ ਨਗਰ ਕੀਰਤਨ ਨਿਕਲ ਰਹੇ ਆ ਉਹਨਾਂ ਦੇ ਵਿੱਚੋਂ ਟਰੱਕ ਹੈ ਉਹ ਯੂਪੀ ਜਾਂ ਬਾਹਰਲੀਆਂ ਸਟੇਟਾਂ ਦੇ ਹੈ। ਮਤਲਬ ਕੀ ਕਿ ਪੰਜਾਬ ਦੇ ਪੈਸੇ ਦੇ ਸਿਰ ਤੇ ਗੁਰੂ ਤੇਗ ਬਹਾਦਰ ਜੀ ਜੀ ਦੇ ਆੜ ਦੇ ਵਿੱਚ ਜਿਹੜਾ ਇਹ ਸਾਰਾ ਕੁਝ ਚੱਲ ਰਿਹਾ ਹੈ। ਤੁਸੀਂ ਦੇਖ ਲਓ ਕਿ ਨਗਰ ਕੀਰਤਨ ਦੇ ਵਿੱਚ ਗੱਡੀਆਂ ਯੂਪੀ ਦੀਆਂ, ਨਗਰ ਕੀਰਤਨ ਦੇ ਵਿੱਚ ਜਿਹੜੀ ਸੰਗਤ ਆ ਉਹ ਪੁਲਿਸ ਹੁੰਦੀ ਹੈ, ਕਿਉਂਕਿ ਲੋਕਾਂ ਦਾ ਇਹਨਾਂ ਦੇ ਨਗਰ ਕੀਰਤਨਾਂ ਤੇ ਉਸ ਤਰੀਕੇ ਦਾ ਉਤਸ਼ਾਹ ਨਹੀਂ ਹੈ, ਕਿਉਂਕਿ ਲੋਕਾਂ ਨੂੰ ਪਤਾ ਸਰਕਾਰ ਦੀਆਂ ਪਾਲਿਸੀਆਂ ਤੇ ਕਿ ਗੁਰੂ ਤੇਗ ਬਹਾਦਰ ਜੀ ਦਾ ਨਾਂ ਤਾਂ ਵਰਤਿਆ ਜਾ ਰਿਹਾ, ਪਰ ਉਹਨਾਂ ਦੇ ਸਿਧਾਂਤਾਂ ਦੇ ਨੇੜੇ ਤੇੜੇ ਵੀ ਨਹੀਂ ਹੈ। ਗੁਰੂ ਤੇਗ ਬਹਾਦਰ ਜੀ ਮਾਨਵਤਾ ਨੂੰ ਪਿਆਰ ਕਰਨ ਵਾਲੇ ਤੇ ਉਹ ਅਜਿਹੇ ਗੁਰੂ ਸਨ ਜਿਨ੍ਹਾਂ ਨੇ ਆਪਣੀ ਕੁਰਬਾਨੀ ਦੂਜਿਆਂ ਦੀ ਰੱਖਿਆ ਲਈ ਦਿੱਤੀ, ਜਿਨ੍ਹਾਂ ਨੇ ਆਪਣੀ ਕੁਰਬਾਨੀ ਜਿਹੜੀ ਆ ਉਹ ਦੂਜਿਆਂ ਦੀ ਰੱਖਿਆ ਲਈ ਦਿੱਤੀ। ਸ਼ਾਂਤੀ ਦੇ ਪੁੰਜ ਸੀ ਕਿ ਆਪਣੀ ਕੁਰਬਾਨੀ ਦੇ ਦਿੱਤੀ ਮਾਨਵਤਾ ਲਈ। ਪਰ ਇੱਥੇ ਤਾਂ ਸਰਕਾਰ ਲੋਕਾਂ ਤੇ ਡੰਡੇ ਚਲਾ ਰਹੀ ਹੈ, ਜਿਹੜੇ ਹੈ ਮੁਲਾਜ਼ਮ ਜਿਹੜੇ ਬੇਰੁਜ਼ਗਾਰ ਆ ਉਹਨਾਂ ਨੂੰ ਕੁੱਟ ਰਹੀ ਹੈ, ਕਿਸਾਨਾਂ ਨੂੰ ਕੁੱਟ ਰਹੀ ਹੈ, ਜਿਹੜੇ ਮਜ਼ਦੂਰ ਆ ਉਹਨਾਂ ਨੂੰ ਕੁੱਟ ਰਹੀ ਹੈ। ਇਹ ਤਾਂ ਉਹਨਾਂ ਦੇ ਸਿਧਾਂਤ ਦੇ ਨੇੜੇ ਤੇੜੇ ਵੀ ਨਹੀਂ। ਇਹ ਤਾਂ ਉਹੀ ਦਿੱਲੀ ਦਾ ਰੂਪ ਧਾਰਨ ਕਰੀ ਬੈਠੀ ਹੈ ਜਿਹੜੀ ਉਸ ਸਮੇਂ ਦਿੱਲੀ ਨੇ ਗੁਰੂ ਜੀ ਨੂੰ ਜਿਹੜੀ ਹੈ ਉਹ ਸਜ਼ਾ ਦਿੱਤੀ, ਗੁਰੂ ਜੀ ਤੇ ਜਿਹੜੇ ਜਿਸ ਤਰੀਕੇ ਨਾਲ ਤਸੀਹੇ ਦਿੱਤੇ ਗੁਰੂ ਜੀ ਨੂੰ। ਪਰ ਇੱਥੇ ਸਰਕਾਰ ਇਹ ਪ੍ਰਟੈਂਡ ਕਰ ਰਹੀ ਹੈ, ਜਿਹਦੇ ਤਹਿਤ ਟੈਂਟ ਸਿਟੀ ਬਣਾਈ ਗਈ ਹੈ, ਉਹਦਾ ਬਹੁਤਾ ਸਿਸਟਮ ਦਿੱਲੀ ਤੋਂ ਆਇਆ। ਜਿਹੜੀਆਂ ਗੱਡੀਆਂ ਚੱਲ ਰਹੀਆਂ ਉਹ ਯੂਪੀ ਦੀਆਂ, ਜਿਹੜੇ ਫਲੈਕਸ ਲੱਗ ਰਹੇ ਆ ਦਿੱਲੀ ਦੀ ਕੰਪਨੀ ਕੋਲ ਠੇਕਾ ਹੈ। ਕੁੱਲ ਮਿਲਾ ਕੇ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਸਾਢੇ ਤਿੰਨ ਸੌਵਾਂ ਸ਼ਹੀਦੀ ਦਿਹਾੜੇ ਦੀ ਆੜ ਦੇ ਵਿੱਚ ਪੰਜਾਬ ਦੇ ਖਜ਼ਾਨੇ ਦਾ ਮੂੰਹ ਦਿੱਲੀ ਵੱਲ ਕੀਤਾ ਜਾ ਰਿਹਾ। ਕੀ ਆ ਜਿਹੜੀ ਮੈਂ ਅਖਬਾਰਾਂ ਦੇ ਇਸ਼ਤਿਹਾਰ ਦਿਖਾਉਣਾ ਹੈ, ਲਗਾਤਾਰ ਤੁਸੀਂ ਦੇਖੋਗੇ ਇੱਕ ਇਸ਼ਤਿਹਾਰ, ਉਸ ਤੋਂ ਬਾਅਦ ਦੂਜਾ, ਉਸ ਤੋਂ ਬਾਅਦ ਤੀਜਾ, ਹਰ ਰੋਜ਼ ਦੇ ਅਖਬਾਰ ਦੇ ਵਿੱਚ ਲੱਖਾਂ ਰੁਪਏ ਦੇ, ਕਰੋੜਾਂ ਰੁਪਏ ਦੇ ਇਸ਼ਤਿਹਾਰ, ਕਿਉਂਕਿ ਅੰਗਰੇਜ਼ੀ ਅਖਬਾਰ ਨੇ, ਹਿੰਦੀ ਅਖਬਾਰ ਨੇ ਪੂਰੇ ਦੇਸ਼ ਦੇ ਵਿੱਚ। ਅਸੀਂ ਕਹਿੰਦੇ ਆ ਕਿ ਇਹ ਚੀਜ਼ਾਂ ਮਨਾਉਣੀਆਂ ਚਾਹੀਦੀਆਂ, ਪਰ ਗੁਰੂ ਜੀ ਇਹਨਾਂ ਚੀਜ਼ਾਂ ਤੇ ਕਦੇ ਵੀ ਹੱਕ ਵਿੱਚ ਨਹੀਂ ਹੋਣੇ ਕਿ ਇਸ ਤਰੀਕੇ ਨਾਲ ਖਜ਼ਾਨੇ ਦੀ ਬਰਬਾਦੀ ਕਰਕੇ ਕੀ ਇਹਦੇ ਨਾਲ ਗੁਰੂ ਤੇਗ ਬਹਾਦਰ ਨੂੰ ਕੋਈ ਖੁਸ਼ੀ ਮਿਲੇਗੀ। ਸਗੋਂ ਉਲਟਾ ਜਿਹੜੀਆਂ ਸਰਕਾਰ ਦੀਆਂ ਪਾਲਿਸੀਆਂ ਉਹ ਤਾਂ ਉਹਨਾਂ ਦੀਆਂ ਸਿੱਖਿਆਵਾਂ ਦੇ ਉਲਟ ਹੈ, ਬਿਲਕੁਲ ਉਹਨਾਂ ਦੇ ਜਿਹੜੀਆਂ ਆਪੋਜੀਟ ਉਤਰਦੀਆਂ। ਉਹ ਤਾਂ ਨਿਮਾਣਿਆਂ ਨਤਾਣਿਆਂ ਦੀ ਗੱਲ ਕਰਦੇ ਸੀ, ਸਿੱਖੀ ਤਾਂ ਹੈ ਹੀ ਨਿਮਾਣਿਆਂ ਨਤਾਣਿਆਂ ਦੀ, ਪਰ ਇੱਥੇ ਤਾਂ ਨਿਮਾਣੇ ਨਤਾਣਿਆਂ ਤੇ ਲਗਾਤਾਰ ਜ਼ੁਲਮ ਹੋ ਰਿਹਾ, ਲਗਾਤਾਰ ਕੁੱਟਿਆ ਜਾ ਰਿਹਾ। ਉਹੀ ਜਿਹੜੀਆਂ ਉਸ ਸਮੇਂ ਦੀਆਂ ਸਰਕਾਰ ਦੀਆਂ ਚਾਲਾਂ ਸੀ ਉਹੀ ਹੁਣ ਲਾਗੂ ਹੋ ਰਹੀਆਂ। ਪਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਖਜ਼ਾਨੇ ਦਾ ਮੂੰਹ ਇਹਨਾਂ ਅਖਬਾਰਾਂ ਵੱਲ, ਇਹਨਾਂ ਐਡਾਂ ਵੱਲ ਮੋੜਿਆ ਜਾ ਰਿਹਾ, ਜਿਸ ਤਰੀਕੇ ਦੇ ਨਾਲ ਲਗਾਤਾਰ ਸ਼ਹਿਰਾਂ ਦੇ ਵਿੱਚ ਬੋਰਡ, ਤੁਸੀਂ ਕਿਸੇ ਵੀ ਸ਼ਹਿਰ ਚਲੇ ਜਾਓ ਉਹ ਭਰੇ ਪਏ ਆ, ਤਾਂ ਉੱਥੋਂ ਇਹ ਸਿੱਧ ਹੁੰਦਾ ਹੈ ਕਿ ਇਸ ਸ਼ਹੀਦੀ ਦਿਹਾੜੇ ਦੀ ਆੜ ਦੇ ਵਿੱਚ ਦਿੱਲੀ ਦੇ ਆਪਣੇ ਯਾਰਾਂ ਨਾਲ ਯਾਰੀਆਂ ਪੁਗਾਈਆਂ ਜਾ ਰਹੀਆਂ। ਜਿਵੇਂ ਪਹਿਲਾਂ ਟੈਂਟ ਦਿੱਲੀ ਤੋਂ ਆਉਂਦੇ ਆ ਜਦੋਂ ਕੋਈ ਫੰਕਸ਼ਨ ਕਰਨਾ ਹੁੰਦਾ, ਤਾਂ ਹੁਣ ਲਿਸ ਜਿਹੜੇ ਲੇਜ਼ਰ ਸ਼ੋਅ ਕਰ ਰਹੇ, ਲਾਈਟ ਐਂਡ ਲੇਜ਼ਰ ਸ਼ੋਅ, ਉਹਦਾ ਸਮਾਨ ਵੀ ਦਿੱਲੀ ਤੋਂ, ਜਿਹੜੀਆਂ ਟੈਂਟ ਸਿਟੀਆਂ ਬਣ ਰਹੀਆਂ ਉਹ 'ਚ ਵੀ ਬਹੁਤਾ ਸਮਾਨ ਦਿੱਲੀ ਤੋਂ, ਜਿਹੜੇ ਨਗਰ ਕੀਰਤਨ ਦੇ ਵਿੱਚ ਟਰੱਕ ਆਉਂਦੇ ਆ ਉਹ ਯੂਪੀ ਦਿੱਲੀ ਦੇ, ਜਿਹੜੀਆਂ ਜਿਹੜੇ ਐਡਵਰਟਾਈਜ਼ਮੈਂਟ ਦੀਆਂ ਬੋਰਡ ਲੱਗ ਰਹੇ ਆ ਉਹ ਵੀ ਦਿੱਲੀ ਤੋਂ, ਤੇ ਅਖਬਾਰਾਂ ਨੂੰ ਵੀ ਵੱਡੇ ਪੱਧਰ ਦੇ ਉੱਤੇ ਜਿਹੜੀ ਹੈ ਉਹ ਐਡ ਦਿੱਤੀ ਜਾ ਰਹੀ ਹੈ। ਸੋ ਇਸ ਤੇ ਸੋਚਣਾ ਬਣਦਾ ਕਿ ਕੀ ਜੇ ਵਾਕਈ ਪੰਜਾਬ ਸਰਕਾਰ ਨੇ ਕੋਈ ਗੁਰੂ ਤੇਗ ਬਹਾਦਰ ਜੀ ਲਈ ਕਰਨਾ ਸੀ, ਬੜੇ ਲੰਮੇ ਸਮੇਂ ਤੋਂ ਜਿਹੜੇ ਭਾਈ ਜੈਤਾ ਜੀ ਦੇ ਗੁਰਦੁਆਰੇ ਨੂੰ ਜਾਂਦੀ ਸੜਕ ਉਹਨਾਂ ਦੀ ਸਾਂਭ ਸੰਭਾਲ ਨਹੀਂ ਹੋਈ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਕੋਈ ਸਕੂਲ, ਕੋਈ ਵੱਡੇ ਪੱਧਰ ਦੇ ਉੱਤੇ ਕਾਲਜ, ਕੋਈ ਹਸਪਤਾਲ ਅਜਿਹਾ ਖੋਲ੍ਹਿਆ ਜਾਂਦਾ ਜਿਹੜੀ ਕੋਈ ਵਾਕਈ ਪਤਾ ਲੱਗਦਾ ਕਿ ਸਾਢੇ ਤਿੰਨ ਸੌ ਸਾਲ ਆਇਆ ਸੀ ਤਾਂ ਸਰਕਾਰ ਨੇ ਗੁਰੂ ਜੀ ਦੇ ਨਾਮ ਤੇ ਕੀਤਾ, ਜਿਹਦੇ ਨਾਲ ਗਰੀਬਾਂ ਦਾ, ਮਜ਼ਦੂਰਾਂ ਦਾ ਇਲਾਜ ਹੁੰਦਾ ਜਾਂ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾਈ ਮੁਫਤ ਹੁੰਦੀ ਜਾਂ ਕੋਈ ਹਾਈ ਲੈਵਲ ਤੇ ਕੋਈ ਅਜਿਹੀ ਗੱਲ ਹੁੰਦੀ ਜਿਹਦੇ ਨਾਲ ਮਨੁੱਖਤਾ ਨੂੰ ਫਾਇਦਾ ਹੁੰਦਾ, ਕਿਉਂਕਿ ਉਹ ਤਾਂ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਸੀ। ਪਰ ਇਸ ਤਰੀਕੇ ਦੇ ਨਾਲ ਐਡਵਰਟਾਈਜ਼ਮੈਂਟ ਤੇ ਪੈਸੇ ਉਡਾਉਣਾ, ਇਸ ਤਰੀਕੇ ਦੇ ਨਾਲ ਵਾਹ ਵਾਹ ਖੱਟਣ ਲਈ ਪੈਸਾ ਉਡਾਉਣਾ, ਉਹ ਕਿੰਨਾ ਕੁ ਜਾਇਜ਼ ਹੈ? ਸਭ ਨੂੰ ਹੀ ਪਤਾ ਹੈ ਕਿ ਗੁਰੂ ਗੋਬਿੰਦ ਤੇਗ ਬਹਾਦਰ ਜੀ ਦੀ ਜਿਹੜੀ ਪਾਲਿਸੀ ਸੀ, ਸਿੱਖ ਧਰਮ ਦੀ ਪਾਲਿਸੀ ਸੀ, ਸਿਧਾਂਤ ਸੀ, ਉਹਦੇ ਤੇ ਆਮ ਆਦਮੀ ਪਾਰਟੀ ਕਿੰਨਾ ਖਰਾ ਉਤਰ ਰਹੀ ਹੈ। ਆਮ ਆਦਮੀ ਪਾਰਟੀ ਜੇਕਰ ਚਾਹੁੰਦੀ ਹੈ ਤਾਂ ਉਹ ਪ੍ਰੈਸ਼ਰ ਪਾਵੇ ਉਹਨਾਂ ਬੰਦੀ ਸਿੰਘਾਂ ਨੂੰ ਕਢਵਾਉਣ ਲਈ ਸਾਢੇ ਤਿੰਨ ਸੌ ਸ਼ਹੀਦੀ ਦਿਹਾੜੇ ਤੇ, ਜਿਹੜੇ ਸਜ਼ਾਵਾਂ ਪੂਰੀਆਂ ਕਰਕੇ ਵੀ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਆ, ਜਿਹੜੇ ਸਜ਼ਾਵਾਂ ਪੂਰੀਆਂ ਕਰਕੇ ਵੀ ਅੱਜ ਓਨੇ ਹੀ ਦੋਸ਼ੀ ਬਣੇ ਬੈਠੇ ਆ, ਸਭ ਕੁਝ ਕੱਟ ਕੇ ਅੱਜ ਫੇਰ ਉਹਨਾਂ ਜੇਲ੍ਹਾਂ ਵਿੱਚ ਸੜ ਰਹੇ ਆ, ਉੱਥੇ ਬੰਦ ਬੈਠੇ ਆ, ਉਹਨਾਂ ਲਈ ਕੀ ਕਰ ਰਹੇ ਹੋ? ਕੋਈ ਪੱਤਰ ਲਿਖਿਆ ਕਿ ਸਾਢੇ ਤਿੰਨ ਸੌ ਸ਼ਹੀਦੀ ਦਿਹਾੜਾ ਜਿਹੜੇ ਸਾਡੇ ਗੁਰੂ ਨੇ ਮਾਨਵਤਾ ਲਈ ਇਹ ਸਭ ਕੁਝ ਕੀਤਾ ਸੀ, ਤੁਸੀਂ ਵੀ ਮਾਨਵਤਾ ਦੇ ਨਾਤੇ ਉਹਨਾਂ ਦੇ ਮਾਨਵ ਅਧਿਕਾਰਾਂ ਦੀ ਪਾਲਣਾ ਕਰਦੇ ਹੋਏ ਉਹਨਾਂ ਨੂੰ ਰਿਹਾ ਕਰੋ। ਕੋਈ ਅਜਿਹੀ ਗੱਲ ਕੀਤੀ? ਕੋਈ ਅਜਿਹੀ ਗੱਲ ਨਹੀਂ। ਸਿਰਫ ਤੇ ਸਿਰਫ ਐਡਵਰਟਾਈਜ਼ਮੈਂਟ ਦੇ ਕੇ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਜੇ ਚਾਹਣ ਕਿ ਗੁਰੂ ਤੇਗ ਬਹਾਦਰ ਜੀ ਉਹ ਜਿਹੜੇ ਆ ਉਹ ਖੁਸ਼ ਹੋਣਗੇ ਜਾਂ ਉਹਨਾਂ ਦੀ ਇਹ ਚੀਜ਼ ਨਾਲ ਕੋਈ ਬਹੁਤ ਵੱਡਾ ਫਾਇਦਾ ਹੋਣਾ, ਇਹਦੇ ਨਾਲ ਫਾਇਦਾ ਨਹੀਂ ਹੋਣਾ। ਫਾਇਦਾ ਗੁਰੂ ਤੇਗ ਬਹਾਦਰ ਜੀ ਤਾਂ ਦੇ ਉਹਨਾਂ ਦੇ ਸਿਧਾਂਤਾਂ ਤੇ ਚੱਲਦੇ, ਜੇ ਉਹਨਾਂ ਦੇ ਸਿਧਾਂਤਾਂ ਤੇ ਚੱਲ ਕੇ ਕੋਈ ਮਾਨਵਤਾ ਦੀ ਭਲਾਈ ਵਾਲਾ ਕੰਮ ਕਰਦੇ, ਪਰ ਉਸ ਤਰੀਕੇ ਦਾ ਨਹੀਂ ਹੈ। ਉਲਟਾ ਪੰਜਾਬ ਦੇ ਖਜ਼ਾਨੇ ਦੀ ਬਰਬਾਦੀ ਹੈ। ਇਹ ਖਜ਼ਾਨਾ ਉਹਨਾਂ ਹੀ ਭਾਈ ਜਿਹੜੇ ਲਾਲੋਆਂ ਦੇ ਹੱਥਾਂ ਦੇ ਵਿੱਚੋਂ ਮਿਹਨਤ ਕਰਕੇ ਭਰਿਆ ਜਾਂਦਾ ਹੈ, ਜਿਹੜੇ ਭਾਈ ਲਾਲੋਆਂ ਦੀ ਗੱਲ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ। ਉਹ ਭਾਈ ਲਾਲੋਆਂ ਦਾ ਖਜ਼ਾਨਾ ਲੁਟਾਇਆ ਕਿਹਨਾਂ ਤੇ ਜਾ ਰਿਹਾ? ਮਲਕ ਭਾਗੋਆਂ ਤੇ। ਉਹਨਾਂ ਦੇ ਘਰ ਭਰੇ ਜਾ ਰਹੇ ਇਹਨਾਂ ਐਡਵਰਟਾਈਜ਼ਮੈਂਟਾਂ ਨਾਲ। ਸੋ ਇਹ ਤੇ ਪੰਜਾਬ ਸਰਕਾਰ ਨੂੰ ਗੌਰ ਕਰਨ ਦੀ ਲੋੜ ਹੈ ਕਿ ਇਹ ਜਿਹੜਾ ਤੁਸੀਂ ਖਜ਼ਾਨਾ ਲੁਟਾਉਣ ਤੇ ਤੁਰੇ ਹੋ ਜਾਂ ਜਿਹੜਾ ਸਾਢੇ ਤਿੰਨ ਸੌ ਸਾਲਾਂ ਮਨਾ ਕੇ ਜਿਸ ਤਰੀਕੇ ਦੇ ਨਾਲ ਖਜ਼ਾਨੇ ਦੀ ਬਰਬਾਦੀ ਕਰ ਰਹੇ ਹੋ, ਇਹ ਗੁਰੂ ਦੇ ਸਿਧਾਂਤਾਂ ਦੇ ਬਿਲਕੁਲ ਉਲਟ ਹੈ। ਇਹ ਗੁਰੂ ਦੇ ਸਿਧਾਂਤਾਂ ਦੇ ਨੇੜੇ ਤੇੜੇ ਵੀ ਨਹੀਂ ਹੈ। ਗੁਰੂ ਇਹਨਾਂ ਚੀਜ਼ਾਂ ਦੇ ਭੁੱਖੇ ਨਹੀਂ ਹੈ, ਪਰ ਗੁਰੂ ਉਹਨਾਂ ਚੀਜ਼ਾਂ ਦੇ ਭੁੱਖੇ ਜੇ ਤੁਸੀਂ ਇਸ ਕੰਮ ਲਈ ਕੋਈ ਮਾਨਵਤਾ ਦੀ ਭਲਾਈ ਵਾਲਾ ਕੰਮ ਕਰਦੇ। ਸੋ ਇਹ ਮਾਨਵਤਾ ਦੀ ਭਲਾਈ ਛੱਡ ਕੇ ਜਿਸ ਤਰੀਕੇ ਦਾ ਐਡ ਤੇ ਖਰਚਾ ਕੀਤਾ ਜਾ ਰਿਹਾ, ਜਿਸ ਤਰੀਕੇ ਨਾਲ ਮਸ਼ਹੂਰੀ ਕੀਤੀ ਜਾ ਰਹੀ ਹੈ, ਇਹ ਪੰਜਾਬ ਲਈ ਵੀ ਚੰਗਾ ਨਹੀਂ ਹੈ ਤੇ ਗੁਰੂਆਂ ਗੁਰੂਆਂ ਦੀਆਂ ਸਿੱਖਿਆਵਾਂ ਦੇ ਵੀ ਨੇੜੇ ਤੇੜੇ ਨਹੀਂ ਹੈ।